ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਆਪਣੇ ਜਿਹੜੇ ਪੌਣੇ ਹੁੰਦੇ ਆ ਹਨਾ, ਉਹਨਾਂ 'ਤੇ ਕਿੰਨਾ ਓਇਲ ਵਗੈਰਾ ਲੱਗਿਆ ਹੁੰਦਾ। ਸਰਦੀਆਂ ਦੇ ਵਿੱਚ ਓਇਲ ਜਿਹੜਾ ਜੰਮ ਜਾਂਦਾ ਹਨਾ, ਤੇ ਐਵੇਂ ਆਕੜੇ ਆਕੜੇ ਜਿਹੇ ਹੋ ਜਾਂਦੇ ਆ, ਤੇ ਇਹਨਾਂ ਨੂੰ ਆਪਾਂ ਕਿਸ ਤਰੀਕੇ ਨਾਲ ਜਿਹੜਾ ਸਾਫ਼ ਕਰ ਸਕਦੇ ਹਾਂ, ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੁਸੀਂ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ। ਤੇ ਲੋ ਜੀ, ਆਪਾਂ ਲੈਣਾ ਸਭ ਤੋਂ ਪਹਿਲਾਂ ਇੱਕ ਭਾਂਡਾ ਤੇ ਉਹਦੇ ਵਿੱਚ ਪਾ ਦੇਣਾ ਆਪਾਂ ਪਾਣੀ। ਪਾਣੀ ਪੂਰਾ ਫੁੱਲ ਭਰ ਲੈਣਾ। ਲਓ ਜੀ, ਆਪਾਂ ਜਿਹੜਾ ਗੈਸ ਦਾ ਫਲੇਮ ਆ ਔਨ ਕਰ ਦੇਣਾ ਆ। ਤੇ ਲਓ ਜੀ, ਪਾਣੀ ਨੂੰ ਗਰਮ ਹੋਣ ਵਾਸਤੇ ਰੱਖ ਦੇਣਾ ਆ ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਸਰਫ, ਜਿਹੜਾ ਆਪਾਂ ਸਰਫ ਕੱਪੜਿਆਂ ਵਾਲਾ ਯੂਜ਼ ਕਰਦੇ ਆ ਕੋਈ ਵੀ, ਉਹ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ। ਲਓ ਜੀ, ਆਪਾਂ ਇਹਦੇ ਵਿੱਚ ਸਰਫ ਪਾ ਦਾਂਗੇ ਹੁਣ। ਜਿੰਨੇ ਕੁ ਆਪਣੇ ਪੌਣੇ ਹੈਗੇ, ਜਿੰਨੇ ਪੌਣੇ ਆ ਉਹਦੇ ਹਿਸਾਬ ਨਾਲ, ਪਾਣੀ ਦੇ ਹਿਸਾਬ ਨਾਲ ਆਪਾਂ ਉਨਾ ਕੁ ਸਰਫ ਪਾ ਲਾਂਗੇ। ਇਹਨੂੰ ਆਪਾਂ ਅੱਗ 'ਤੇ ਰੱਖ ਦਾਂਗੇ। ਤੇ ਲਓ ਜੀ, ਉਹਦੇ ਵਿੱਚ ਆਪਣੇ ਜਿਹੜੇ ਪੌਣੇ ਆ ਹਨਾ, ਆਕੜੇ ਪਏ ਆ, ਜਿਹੜੇ ਘਿਓ ਜੰਮਿਆ ਪਿਆ, ਸਾਫ਼ ਹੀ ਨਹੀਂ ਹੁੰਦੇ ਹੈਗੇ, ਉਹਨਾਂ ਨੂੰ ਇਹਦੇ ਵਿੱਚ ਡੁਬੋ ਦਾਂਗੇ। ਆਹ ਦੇਖੋ, ਬਹੁਤ ਹੀ ਸੋਹਣੀ ਟ੍ਰਿਕ ਆ ਤੇ ਬਹੁਤ ਹੀ ਆਸਾਨੀ ਨਾਲ ਜਿਹੜੇ ਆਪਣੇ ਪੌਣਿਆਂ ਦੀ ਮੈਲ ਆ ਉਹ ਸਾਰੀ ਸਾਫ਼ ਹੋ ਜਾਊਗੀ। ਐਂ ਆਪਾਂ ਵਿੱਚ ਭਿਓ ਦੇਣੇ ਆ ਤੇ ਪਾਣੀ ਨੂੰ ਪੂਰਾ ਗਰਮ ਕਰਨਾ।
ਲੋ ਜੀ, ਆਪਾਂ ਇਹਨਾਂ ਨੂੰ ਗੈਸ ਉੱਤੇ ਰੱਖ ਦਿੱਤਾ ਉਬਾਲਣ ਵਾਸਤੇ ਤੇ ਪਾਣੀ ਨੂੰ ਪੂਰਾ ਗਰਮ ਕਰਨਾ। ਜਦੋਂ ਤੱਕ ਇਹਦੇ ਵਿੱਚ ਉਬਾਲੇ ਨਾ ਆਵੇ, ਉਦੋਂ ਤੱਕ ਆਪਾਂ ਇਹਨੂੰ ਉਬਾਲਣਾ ਗਾ। ਤੇ ਦੇਖੋ ਤੁਸੀਂ, ਮਿੰਟਾਂ ਵਿੱਚ ਜਿਹੜੀ ਮੈਲ ਆ ਤੇ ਜਿਹੜੇ ਵੀ ਦਾਗ ਵਗੈਰਾ ਲੱਗੇ ਆ ਘਿਓ ਦੇ, ਤੇਲ ਦੇ, ਹੈ ਨਾ, ਉਹ ਸਾਰੇ ਮਿੰਟ 'ਚ ਜਿਹੜੇ ਲਹਿ ਜਾਣਗੇ ਤੇ ਆਪਣੇ ਪੌਣੇ ਬਿਲਕੁਲ ਸਾਫ਼ ਹੋ ਜਾਣਗੇ। ਕਿਉਂਕਿ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ ਹੁਣ ਸਰਦੀਆਂ ਦੇ ਵਿੱਚ, ਕਿਉਂਕਿ ਘਿਓ ਜਿਹੜਾ ਜੰਮ ਜਾਂਦਾ ਆ ਤੇ ਜਦੋਂ ਆਪਾਂ ਧੋਂਦੇ ਹਾਂ, ਉਹ ਚਾਹੇ ਗਰਮ ਪਾਣੀ ਵੀ ਪਾ ਦਈਏ, ਫਿਰ ਵੀ ਚੰਗੀ ਤਰ੍ਹਾਂ ਜਿਹੜੇ ਸਾਫ਼ ਨਹੀਂ ਹੁੰਦੇ ਹੈਗੇ। ਪਰ ਇਸ ਤਰੀਕੇ ਨਾਲ ਜਿਹੜੇ ਪੌਣੇ ਬਹੁਤ ਹੀ ਚੰਗੀ ਤਰੀਕੇ ਨਾਲ ਸਾਫ਼ ਹੋ ਜਾਂਦੇ ਆ। ਤੇ ਅੱਜ ਤਾਂ ਹੀ ਇਹ ਟ੍ਰਿਕ ਮੈਂ ਅਪਣਾਉਂਦੀ ਹੁੰਦੀ ਹਾਂ, ਤਾਂ ਹੀ ਮੈਂ ਸੋਚਿਆ ਚਲੋ ਆਪਣੇ ਦੋਸਤਾਂ ਨਾਲ ਜਿਹੜਾ ਮੈਂ ਸ਼ੇਅਰ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜੀ ਵਧੀਆ ਲੱਗੂਗੀ ਤੇ ਪਲੀਜ਼ ਕਮੈਂਟ ਜ਼ਰੂਰ ਕਰ ਦਿਓ। ਤੇ ਲਓ ਜੀ, ਪਾਣੀ ਆਪਣਾ ਉਬਲ ਚੁੱਕਿਆ ਆ ਤੇ ਹੁਣ ਆਪਾਂ ਇਹਨੂੰ ਬਾਲਟੀ ਵਿੱਚ ਕੱਢ ਦਾਂਗੇ। ਦੇਖੋ, ਬਾਲਟੀ ਵਿੱਚੋਂ ਕੱਢ ਕੇ ਆਪਾਂ ਇਹਨੂੰ ਲੈ ਜਾਵਾਂਗੇ ਹੁਣ ਬਾਹਰ ਧੋਣ ਵਾਸਤੇ। ਲੋ ਜੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਉਬਾਲਣ ਤੋਂ ਬਾਅਦ ਗਰਮ ਪਾਣੀ ਵਿੱਚ ਹੁਣ ਇਹਨਾਂ ਨੂੰ ਮੈਂ ਬਾਹਰ ਲੈ ਕੇ ਆਈ ਹਾਂ ਇਹਨਾਂ ਨੂੰ ਧੋਣ ਵਾਸਤੇ। ਤੇ ਦੇਖੋ, ਇਹਨਾਂ ਦੀ ਗੰਦਗੀ ਜਿਹੜੀ ਸਾਰੀ ਨਿਕਲ ਚੁੱਕੀ ਆ ਤੇ ਇਹ ਪਾਣੀ ਗਰਮ ਆ ਨਾ, ਇਸ ਕਰਕੇ ਮੇਰੇ ਹੱਥ ਨਹੀਂ ਪੈ ਰਹੇ ਹੈਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਹ ਜਿਹੜੀ ਕੱਪੜੇ ਧੋਣ ਵਾਲੀ ਥਾਪੀ ਹੁੰਦੀ ਆ, ਹੈ ਨਾ, ਉਹਦੇ ਨਾਲ ਮੈਂ ਇਹਨਾਂ ਨੂੰ ਕੁੱਟ ਰਹੀ ਹਾਂ ਵੀ ਥੋੜ੍ਹੀ ਬਹੁਤ ਜਿਹੜੀ ਮੈਲ ਇਹਨਾਂ ਦੇ ਅੰਦਰ ਰਹਿ ਚੁੱਕੀ ਆ ਅਤੇ ਉਹ ਵੀ ਜਿਹੜੀ ਨਿਕਲ ਜੇ। ਅਤੇ ਹੁਣ ਇਹਨਾਂ ਨੂੰ ਮੈਂ ਹੱਥਾਂ ਨਾਲ ਜਿਹੜਾ ਸਾਫ਼ ਕਰੂੰਗੀ ਇਹਦੇ ਨਾਲ ਹੀ ਕੁੱਟ ਕੇ। ਅਤੇ ਦੇਖਿਓ ਆਪਣੇ ਜਿਹੜੇ ਪੌਣੇ ਨੇ, ਆਹ ਮੈਲ ਦੇਖੋ ਕਿੰਨੀ ਜ਼ਿਆਦਾ, ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਗੰਦਾ ਹੋਇਆ ਪਿਆ ਗਾ। ਇਹ ਸਿਰਫ ਪੌਣਿਆਂ ਦੀ ਹੀ ਮੈਲ ਆ ਅਤੇ ਕਾਲਾ ਹੋ ਗਿਆ ਬਿਲਕੁਲ ਪਾਣੀ ਜੋ ਵੀ ਸੀਗਾ ਇਹਦੇ ਵਿੱਚ, ਹੈ ਨਾ, ਉਹ ਸਾਰਾ ਸਾਫ਼ ਹੋ ਚੁੱਕਿਆ ਆ। ਅਤੇ ਉੱਧਰ ਮੈਂ ਟੱਬ ਲਾਇਆ ਹੋਇਆ ਆਪਣਾ ਪਾਣੀ ਵਾਲਾ ਅਤੇ ਹੁਣ ਮੈਂ ਇਹਨਾਂ ਨੂੰ ਵਾਸ਼ ਕਰੂੰਗੀ ਚੰਗੀ ਤਰ੍ਹਾਂ। ਦੇਖੋ ਇਹਨਾਂ ਨੂੰ ਹੁਣ ਮੈਂ ਕੁੱਟ ਕੇ, ਇੰਨਾ ਕੁੱਟਣ ਦੀ ਲੋੜ ਨਹੀਂ, ਬਸ ਥੋੜ੍ਹਾ ਜਿਹਾ ਇਹਨੂੰ, ਕਿਉਂਕਿ ਗਰਮ ਕੁਛ ਤਾਂ ਇਹ ਗਰਮ ਨੇ ਤਾਂ ਕਰਕੇ ਹੱਥ ਨਹੀਂ ਲੱਗ ਰਿਹਾ, ਅਤੇ ਕੁਛ ਐਂ ਆ ਵੀ ਚਲੋ ਕੁੱਟ ਕੇ ਥੋੜ੍ਹੇ ਜਿਹੜਾ ਥੋੜ੍ਹਾ ਬਹੁਤ ਰਹਿ ਗਿਆ ਉਹ ਸਾਫ਼ ਹੋ ਜਾਣਗੇ। ਅਤੇ ਵੈਸੇ ਤਕਰੀਬਨ ਸਾਫ਼ ਹੋ ਹੀ ਚੁੱਕੇ ਆ, ਬਸ ਇਹਨਾਂ ਨੂੰ ਇੱਕ ਤਰ੍ਹਾਂ ਦੀ ਫੋਰਮੈਲਿਟੀ ਐਵੇਂ ਕੁੱਟ ਕੇ ਇਹ ਸੁਕਾਉਣ ਦੀ, ਅਤੇ ਬਸ ਮੈਂ ਉਹੀ ਕਰ ਰਹੀ ਹਾਂ। ਅਤੇ ਵੈਸੇ ਮੈਲ ਤਾਂ ਇਹਨਾਂ ਦੀ ਨਿਕਲ ਹੀ ਚੁੱਕੀ ਹੈ ਸਿਰਫ ਉਹਦੇ ਨਾਲ ਹੀ। ਅਤੇ ਸਰਦੀਆਂ ਵਿੱਚ ਆਪਾਂ ਇਹ ਚੀਜ਼ਾਂ ਜਿਹੜੀਆਂ ਐਵੇਂ ਦੀ ਟ੍ਰਿਕ ਜਿਹੜੀ ਯੂਜ਼ ਕਰਕੇ ਆਪਣੇ ਪੌਣਿਆਂ ਨੂੰ ਅਤੇ ਆਪਣੇ ਜਿਹੜੇ ਖਾਸ ਕਰਕੇ ਤੌਲੀਏ ਹੁੰਦੇ ਆ, ਹੈ ਨਾ, ਉਹਨਾਂ 'ਚ ਵੀ ਐਵੇਂ ਮੈਲ ਹੁੰਦੀ, ਉਹ ਵੀ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੀ, ਉਹਨਾਂ ਨੂੰ ਵੀ ਆਪਾਂ ਇਸ ਤਰੀਕੇ ਨਾਲ ਜਿਹੜਾ ਸਾਫ਼ ਕਰ ਸਕਦੇ ਹਾਂ ਗਰਮ ਪਾਣੀ ਦੇ ਵਿੱਚ। ਅਤੇ ਆਹ ਦੇਖੋ ਮੇਰੇ ਪੌਣੇ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਫ਼ ਹੋ ਚੁੱਕੇ ਆ, ਬਿਲਕੁਲ ਨਿੱਖਰ ਚੁੱਕੇ ਆ। ਅਤੇ ਇਹ ਪੂਰੀ ਸਰਦੀਆਂ ਮੈਂ ਇਹੀ ਟ੍ਰਿਕ ਅਪਣਾਉਂਦੀ ਹਾਂ ਅਤੇ ਮੈਨੂੰ ਤਾਂ ਸੌਖਾ ਲੱਗਦਾ ਗਾ, ਕਿਉਂਕਿ ਇੱਕ ਤਾਂ ਪੌਣਿਆਂ ਨੂੰ ਦੂਸਰੇ ਕੱਪੜਿਆਂ ਦੇ ਵਿੱਚ ਨਹੀਂ ਧੋਈਦਾ ਹੁੰਦਾ, ਹੈ ਨਾ, ਜਿਹੜੇ ਕੱਪੜੇ ਆਪਾਂ ਪਾਉਣ ਵਾਲੇ ਯੂਜ਼ ਕਰਦੇ ਹਾਂ। ਅਤੇ ਬਾਕੀ ਇਹ ਚੰਗੀ ਤਰ੍ਹਾਂ ਧੋਤੇ ਜਾਂਦੇ ਆ ਅਤੇ ਵਧੀਆ ਤਰੀਕੇ ਨਾਲ ਜਿਹੜੇ ਸਾਫ਼ ਹੋ ਜਾਂਦੇ ਆ। ਕਿ ਜਦੋਂ ਹੀ ਆਪਣੇ ਪੌਣੇ ਵਿਹਲੇ ਹੋ ਜਾਣ, ਬਸ ਆਪਾਂ ਉਹਨਾਂ ਨੂੰ ਇਸ ਤਰੀਕੇ ਨਾਲ ਧੋ ਕੇ ਅਤੇ ਯੂਜ ਵਿੱਚ ਲਿਆ ਸਕਦੇ ਹਾਂ। ਆਹ ਦੇਖੋ ਇਹਨਾਂ ਨੂੰ ਮੈਂ ਸਾਫ਼ ਪਾਣੀ ਦੇ ਵਿੱਚ ਨਿਚੋੜੂੰਗੀ। ਆਹ ਦੇਖੋ ਕਿੰਨੇ ਨਿੱਖਰ ਚੁੱਕੇ ਆ, ਇੱਕ ਵੀ ਦਾਗ ਇਹਨਾਂ ਦੇ ਵਿੱਚ ਰਿਹਾ ਨਹੀਂ। ਆਹ ਦੇਖੋ ਸਾਰੇ ਪੂਰੇ ਸਾਫ਼ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਨਿਚੋੜ ਲੈਂਦੇ ਹਾਂ। ਦੇਖੋ ਜੀ ਹੁਣ ਮੇਰੇ ਪੌਣੇ ਜਿਹੜੇ ਸੁੱਕ ਚੁੱਕੇ ਆ ਅਤੇ ਕਿੰਨੇ ਸਾਫ਼ ਹੋ ਗਏ ਆ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਵੀਡੀਓ ਪਸੰਦ ਆਈ ਹੋਊਗੀ ਅਤੇ ਤੁਸੀਂ ਵੀ ਇਹ ਟ੍ਰਿਕ ਅਪਣਾ ਕੇ ਜਿਹੜੇ ਆਪਣੇ ਪੌਣਿਆਂ ਨੂੰ ਸਾਫ਼ ਸੁਥਰਾ ਕਰ ਸਕਦੇ ਹੋ। ਧੰਨਵਾਦ ਜੀ।